ਲੋ ਜੀ, ਜੇ ਤੁਸੀਂ ਜ਼ਿੰਦਗੀ ਦੇ ਵਿੱਚ ਇਹ ਵਿਊ ਨਹੀਂ ਦੇਖਿਆ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਕੱਖ ਨਹੀਂ ਦੇਖਿਆ। ਜੀ ਹਾਂ, ਇਹ ਬਹੁਤ ਸੋਹਣਾ ਵਿਊ ਹੈ ਭਾਰਤ ਦੇ ਇੱਕ ਬਹੁਤ ਸੋਹਣੇ ਸ਼ਹਿਰ ਕੋਚੀ ਦਾ। ਅਤੇ ਅਸੀਂ ਯਾਤਰਾ ਸਟਾਰਟ ਕਰਨ ਲੱਗੇ ਹਾਂ ਕੋਚੀ ਦੀ। ਅਤੇ ਆਓ ਚੱਲਦੇ ਹਾਂ ਜੀ ਸਾਡੇ ਨਾਲ ਕੋਚੀ ਦੀ ਯਾਤਰਾ ਵਾਸਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਦੋਸਤ ਗੁਰਬਾਜ ਸਿੰਘ ਪੰਜਾਬੀ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਅਤੇ ਨਵੇਂ ਬਲੋਗ ਵਿੱਚ। ਅਤੇ ਅਸੀਂ ਕੇਰਲਾ ਦੀ ਯਾਤਰਾ ਸਟਾਰਟ ਕਰਨ ਲੱਗੇ ਹਾਂ ਅੰਬਾਲਾ ਰੇਲਵੇ ਸਟੇਸ਼ਨ ਤੋਂ। ਅਤੇ ਆਓ ਚੱਲਦੇ ਹਾਂ ਜੀ ਕੇਰਲਾ ਦੀ ਯਾਤਰਾ ਵਾਸਤੇ। ਸਤਾਰਾਂ ਸੀਟਾਂ ਦੀ ਵੇਟਿੰਗ ਚੱਲ ਰਹੀ ਹੈ ਅਤੇ ਟੀ ਟੀ ਨੇ ਮਨਾ ਕਰ ਦਿੱਤਾ ਸੀਟ ਵਾਸਤੇ। ਅਤੇ ਰਾਤ ਮੈਨੂੰ ਲੱਗਦਾ ਇੱਥੇ ਕੱਟਣੀ ਪੈਣੀ ਇਹਨਾਂ ਬੋਕਸਾਂ ਦੇ ਵਿੱਚ। ਇੱਕ ਕਰਮਚਾਰੀ ਕਹਿ ਵੀ ਰਿਹਾ ਸੀ ਕਿ ਮੁਸ਼ਕਿਲ ਹੈ ਤੈਨੂੰ ਸੀਟ ਮਿਲਣੀ। ਅਤੇ ਦੇਖਦੇ ਹਾਂ ਹੁਣ ਚਲੋ ਕੀ ਬਣਦਾ। ਇਹ ਮੇਰੀ ਟਿਕਟ ਸੀ। ਬਾਕੀ ਬਾਹਰ ਦਾ ਮਾਹੌਲ ਚੈੱਕ ਕਰੋ। ਇੱਕ ਨਾ ਇਹ ਪਹਾੜ ਦੀ ਸ਼੍ਰਿੰਖਲਾ ਬਿਲਕੁਲ ਸਿੱਧੀ ਗਈ ਹੋਈ ਹੈ। ਜਿਸ ਤਰ੍ਹਾਂ ਦੇ ਗੋਵਰਧਨ ਪਰਬਤ ਦੀ ਸ਼੍ਰਿੰਖਲਾ ਤੁਸੀਂ ਦੇਖੋਗੇ ਨਾ, ਇੱਕ ਸਾਰ ਹੈ ਬਿਲਕੁਲ ਉੱਪਰ ਤੋਂ, ਇਸੇ ਤਰ੍ਹਾਂ ਦਾ ਇਹ ਪਹਾੜ ਹੈ, ਬਿਲਕੁਲ ਸਿੱਧਾ ਚਲਿਆ ਗਿਆ ਇੱਦਾਂ। ਅਸੀਂ ਪਹੁੰਚ ਗਿਆ ਜੀ ਇੰਦੌਰ ਅਤੇ ਇਹ ਹੈ ਸਰਸਵਤੀ ਨਦੀ। ਸਰਸਵਤੀ ਨਦੀ ਦੇ ਕੰਢੇ 'ਤੇ ਇੰਦੌਰ ਸ਼ਹਿਰ ਵਸਿਆ ਹੋਇਆ ਅਤੇ ਇੱਥੇ ਜਿਹੜੀ ਜ਼ਮੀਨ ਹੈ ਉਹਦੀ ਸਿੰਚਾਈ ਕਰਨ ਵਾਸਤੇ ਇਹ ਨਦੀ ਬਹੁਤ ਮਹੱਤਵਪੂਰਨ ਹੈ। ਸਰਸਵਤੀ ਨਦੀ ਹੈ। ਰਾਤ ਦੇ ਤਕਰੀਬਨ ਗਿਆਰਾਂ ਵੱਜ ਗਏ ਆ ਅਤੇ ਮੈਂ ਫੱਟੇ ਜਿਹੇ ਦੇ ਉੱਪਰ ਲੰਮਾ ਪਿਆ ਅਤੇ ਬਾਹਰ ਦਾ ਨਜ਼ਾਰਾ ਤਾਂ ਵਧੀਆ ਹੈ, ਪਰ ਥਰਡ ਏ ਸੀ ਦੀ ਸੀਟ ਲੈ ਕੇ ਲੋਕ ਬਿਲਕੁਲ ਆਰਾਮ ਦੇ ਨਾਲ ਸੁੱਤੇ ਪਏ ਆ ਏ ਸੀ ਦੇ ਵਿੱਚ ਅਤੇ ਮੈਂ ਇੱਥੇ ਫੱਟੇ ਦੇ ਉੱਪਰ ਪਰੇਸ਼ਾਨ ਹੋ ਰਿਹਾ। ਚਲੋ ਜਿੱਦਾਂ ਦੀ ਕਿਸਮਤ ਹੈ। ਲਓ ਜੀ, ਇਹ ਆਪਣਾ ਪੰਜਾਬੀ ਬੰਦਾ ਹੈ ਅਤੇ ਮੈਨੂੰ ਕਹਿੰਦਾ ਭਾਜੀ ਇੱਥੇ ਸੋ ਜਾਓ ਤੁਸੀਂ ਰਾਤ ਨੂੰ, ਮੈਂ ਬਾਹਰ ਸੋ ਜਾਵਾਂਗਾ। ਇਹਦੀ ਸੀਟ ਸੀ ਇਹ, ਇੱਥੇ ਸੌਂਦੇ ਹੋਣੇ ਹੈ ਰਾਤ ਨੂੰ। ਇਹ ਭਾਈ ਸਾਹਿਬ ਵੀ ਮੇਰੇ ਵਰਗੇ ਹੀ ਹੈ, ਇਹ ਵੀ ਵੇਟਿੰਗ ਲਿਸਟ 'ਚ ਹੈ। ਇਹਨਾਂ ਦੀ ਫੈਮਿਲੀ ਵੀ ਹੈ, ਬੇਟਾ ਵੀ ਹੈ, ਵਾਈਫ ਵੀ ਹੈ। ਇਹਨਾਂ ਨੂੰ ਇੱਕ ਸੀਟ ਤਾਂ ਮਿਲ ਗਈ, ਬਾਕੀ ਇਹ ਵੀ ਵੇਟਿੰਗ ਲਿਸਟ 'ਚ ਹੈ। ਹੁਣ ਸਾਰੇ ਬੁੱਕ ਹੋ ਗਏ ਆਪਣੀ ਆਪਣੀ ਜਗ੍ਹਾ। ਚਲੋ ਆਪਾਂ ਵੀ ਸੌਂਦੇ ਹਾਂ ਹੁਣ। ਇਹ ਜਗ੍ਹਾ ਹੈ ਦੇਖੋ ਛੋਟੀ ਜਿਹੀ। ਜੁੱਤੇ ਅਤੇ ਬੈਗ ਮੈਂ ਅੰਦਰ ਹੀ ਰੱਖ ਲਿਆ, ਪਤਾ ਲੱਗੇ ਮੈਂ ਸੋ ਜਾ ਅਤੇ ਪਿੱਛੋਂ ਜੁੱਤੇ ਹੀ ਚੱਕ ਲੈ ਗਿਆ ਕੋਈ। ਅਤੇ ਔਖੇ ਸੌਖੇ ਹੋ ਕੇ ਐਡਜਸਟਮੈਂਟ ਤਾਂ ਹੋਣਾ ਹੀ ਪੈਣਾ ਹੁਣ। ਦੇਖੀਏ ਵੜ ਕੇ ਇਹਦੇ ਵਿੱਚ, ਬਹੁਤ ਟਾਈਟ ਜਗ੍ਹਾ ਹੈ, ਬਹੁਤ ਜ਼ਿਆਦਾ। ਇੱਦਾਂ ਲੱਗਦਾ ਜਿੱਦਾਂ ਫਰਿੱਜ 'ਚ ਨਹੀਂ ਹੋਏ ਕੋਈ। ਅਤੇ ਗਰਮੀ ਵੀ ਬਹੁਤ ਲੱਗੂਗੀ ਇੱਥੇ, ਪਤਾ ਨਹੀਂ ਕਿੱਦਾਂ ਦੀ ਨਿਕਲੂਗੀ ਰਾਤ ਅੱਜ। ਲੋ ਔਖੇ ਸੌਖੇ ਹੋ ਕੇ ਵੜ ਤੇ ਗਏ ਆਪਾਂ। ਬਹੁਤ ਮੁਸ਼ਕਿਲ ਹੈ ਜੀ ਵੜਨਾ ਇਹਦੇ ਵਿੱਚ, ਕਿਉਂਕਿ ਹਾਈਟ ਵੀ ਥੋੜ੍ਹੀ ਜ਼ਿਆਦਾ ਹੈ। ਅਤੇ ਚਲੋ ਲੰਮਾ ਤਾਂ ਪੈ ਗਿਆ ਇਹਦੇ ਵਿੱਚ ਅਤੇ ਪੂਰੀ ਪੂਰੀ ਜਗ੍ਹਾ ਹੈ ਬਿਲਕੁਲ।
ਜਿਹੜੇ ਭਾਈ ਸਾਹਿਬ ਨੇ ਮੇਰਾ ਸੌਣ ਦਾ ਪ੍ਰਬੰਧ ਕੀਤਾ, ਉਹ ਆ ਕੇ ਮੈਨੂੰ ਕਹਿ ਕੇ ਗਿਆ, ਭਾਈ ਸਾਹਿਬ ਕਹਿੰਦਾ ਇਹਨੂੰ ਦਰਵਾਜ਼ੇ ਨੂੰ ਬੰਦ ਕਰ ਲਓ, ਜੇ ਕਿਸੇ ਨੇ ਦੇਖ ਲਿਆ ਤਾਂ ਔਖਾ ਹੋ ਜਾਊਗਾ। ਅਤੇ ਹੁਣ ਇਹਨੂੰ ਖਿੱਚ ਖੁੱਚ ਕੇ ਔਖਾ ਸੌਖਾ ਬੰਦ ਕਰਦੇ ਹਾਂ। ਅਤੇ ਮੈਂ ਇਹਨੂੰ ਕਿਹਾ, ਮੈਂ ਕਿਹਾ ਖੁੱਲ੍ਹ ਤਾਂ ਜਾਊਗਾ ਇਹ? ਕਹਿੰਦਾ ਹਾਂ, ਜਦ ਪਿੱਛੇ ਨੂੰ ਖਿੱਚਾਂਗੇ ਤਾਂ ਖੁੱਲ੍ਹ ਜੂਗਾ। ਲਓ ਜੀ, ਬੰਦ ਕਰ ਲਿਆ ਆਪਾਂ ਅਤੇ ਬਿਲਕੁਲ ਪੈਕ ਹੋ ਗਏ ਹਾਂ। ਅਤੇ ਥੋੜ੍ਹੀ ਜਿਹੀ ਜਗ੍ਹਾ ਛੱਡ ਹਵਾ ਆਉਣ ਵਾਸਤੇ। ਮੈਂ ਤਾਂ ਯਾਰ ਫਸਿਆ ਪਿਆ ਇਹਦੇ ਵਿੱਚ ਬਿਲਕੁਲ। ਇਹ ਤੁਸੀਂ ਮੋਢੇ ਦੇਖੋ ਮੇਰੇ ਇੱਕ ਸਾਈਡ ਤੋਂ, ਲੈ ਇੱਧਰ ਵੀ ਨਾ ਇੱਧਰ ਜਗ੍ਹਾ ਨਾ ਇੱਧਰ ਜਗ੍ਹਾ, ਦੋਨੇ ਪਾਸੇ ਬਿਲਕੁਲ ਫਸਿਆ ਪਿਆ ਅਤੇ ਬਹੁਤ ਮੁਸ਼ਕਿਲ ਹੈ। ਅਤੇ ਮੇਰੇ ਪੈਰ ਦੇਖੋ, ਪੈਰ ਵੀ ਨੀਚੇ ਨਹੀਂ ਪੂਰੇ ਲੱਗ ਰਹੇ ਅਤੇ ਇਸ ਤਰ੍ਹਾਂ ਉੱਪਰ ਹੈ ਪੈਰ, ਪੂਰਾ ਪੂਰਾ ਜਿਹਾ ਬਕਸਾ ਹੈ। ਉੱਪਰਲੀ ਸਾਈਡ ਤੋਂ ਸਿਰ ਦੇਖੋ, ਸਿਰ ਵੀ ਪੂਰਾ ਫਸਿਆ ਪਿਆ, ਜਗ੍ਹਾ ਹੈ ਹੀ ਨਹੀਂ ਹੈਗੀ ਉੱਪਰ ਵੀ। ਦੇਖਦੇ ਹਾਂ ਹੁਣ ਜਿੱਦਾਂ ਕਿੱਦਾਂ ਜੀ ਰਾਤ ਤਾਂ ਕੱਢਣੀ ਹੈ ਜਿਸ ਤਰ੍ਹਾਂ ਮਰਜ਼ੀ ਕਰਕੇ। ਹੁਣ ਹੋ ਗਈ ਹੈ ਸ਼ਾਨਦਾਰ ਜੀ ਸਵੇਰ ਅਤੇ ਅਸੀਂ ਪਹੁੰਚ ਗਏ ਹਾਂ ਮੱਧ ਪ੍ਰਦੇਸ਼ ਦੇ ਵਿੱਚ। ਅਤੇ ਜਿਹੜੀ ਇਹ ਸਾਹਮਣੇ ਤੁਸੀਂ ਨਦੀ ਦੇਖ ਰਹੇ ਹੋ, ਇਹ ਨਰਮਦਾ ਨਦੀ ਹੈ। ਅਤੇ ਇਹ ਨਦੀ ਅਮਰਕੰਟਕ ਤੋਂ ਨਿਕਲ ਕੇ ਤਕਰੀਬਨ ਤੇਰ੍ਹਾਂ ਸੌ ਕਿਲੋਮੀਟਰ ਦੀ ਯਾਤਰਾ ਕਰਕੇ ਅਰਬ ਸਾਗਰ 'ਚ ਜਾ ਕੇ ਮਿਲ ਜਾਂਦੀ ਹੈ। ਲੋ, ਸਾਡੀ ਗੱਡੀ ਹੌਲੀ ਹੌਲੀ ਸਲੋਅ ਹੋ ਰਹੀ ਹੈ ਹੁਣ, ਅਤੇ ਇਹ ਰੇਲ ਨੂੰ ਪਾਸ ਦੇਣਾ ਸੀ ਨੇ, ਤਾਂ ਕਰਕੇ ਬ੍ਰੇਕ ਲਗਾਈ ਹੈ। ਇਸੇ ਤਰੀਕੇ ਨਾਲ ਬ੍ਰੇਕਾਂ ਲਗਾ ਲਗਾ ਕੇ। ਲਓ ਜੀ, ਕਾਫੀ ਪਰੇਸ਼ਾਨੀਆਂ ਕੱਟ ਕੇ ਸੀਟ ਮਿਲ ਗਈ ਹੈ ਅਤੇ ਹੁਣ ਬੜੇ ਆਰਾਮ ਦੇ ਨਾਲ ਕੁਦਰਤ ਦੇ ਨਜ਼ਾਰੇ ਦੇਖਦੇ ਜਾਵਾਂਗੇ ਏ ਸੀ 'ਚ ਬੈਠ ਕੇ। ਅਤੇ ਥੋੜ੍ਹੀ ਦਿੱਕਤ ਆਈ ਹੈ, ਪਰਮਾਤਮਾ ਦਾ ਸ਼ੁਕਰ ਹੈ ਕਿ ਮਿਲ ਗਈ ਹੈ ਬਸ ਸੀਟ। ਕੱਲ੍ਹ ਦੀ ਰਾਤ ਮੈਂ ਸੀਟ ਦੇ ਪਿੱਛੇ ਕਾਫੀ ਪਰੇਸ਼ਾਨ ਰਿਹਾ ਅਤੇ ਮੈਂ ਅੱਜ ਟੀ ਟੀ ਨੂੰ ਕਿਹਾ, ਮੈਂ ਕਿਹਾ ਮੈਨੂੰ ਸੀਟ ਦੇ ਜਿਸ ਤਰ੍ਹਾਂ ਮਰਜ਼ੀ ਕਰਕੇ। ਚਲੋ ਉਹਨੇ ਕੋਈ ਜੁਗਾੜ ਜੁਗੂੜ ਜਿਹਾ ਕਰਕੇ ਵਿਚਾਰੇ ਨੇ ਸੀਟ ਦੇ ਤੀ ਅਤੇ ਮੈਂ ਪੰਜ ਸੌ ਰੁਪਈਆ ਕੱਢ ਕੇ ਪਹਿਲਾਂ ਹੀ ਹੱਥ 'ਚ ਫੜਿਆ ਹੋਇਆ ਸੀ। ਮੈਂ ਪਹਿਲਾਂ ਉਹਨੂੰ ਦਿਖਾ ਰਿਹਾ ਸੀ ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਲਓ ਪੈਸੇ ਲੈ ਲਓ। ਕਹਿੰਦਾ ਮੈਂ ਨਹੀਂ ਪੈਸੇ ਲੈਣੇ। ਮੈਂ ਕਿਹਾ ਕਿਉਂ? ਮੈਂ ਕਿਹਾ ਤੁਸੀਂ ਮੇਰੀ ਹੈਲਪ ਕਰੀ ਹੈ, ਇਹ ਤਾਂ ਮੈਂ ਵੈਸੇ ਤੁਹਾਨੂੰ ਐਸੇ ਐਜ ਏ ਗਿਫਟ ਦੇ ਰਿਹਾ। ਕਹਿੰਦਾ ਮੈਨੂੰ ਤੇਰਾ ਗਿਫਟ ਨਹੀਂ ਚਾਹੀਦਾ, ਤੈਨੂੰ ਸੀਟ ਮਿਲ ਗਈ, ਆਰਾਮ ਨਾਲ ਜਾ ਕੇ ਬੈਠ ਜਾ। ਬਾਈ ਮੇਨ ਗੱਲ ਤਾਂ ਇਹ ਹੈ ਕਿ ਇੱਥੇ ਦੇ ਲੋਕ ਇਮਾਨਦਾਰ ਹੈ, ਠੀਕ ਹੈ। ਅਗਰ ਉਹ ਲੈਣਾ ਚਾਹੁੰਦਾ ਤਾਂ ਪੈਸੇ ਲੈ ਸਕਦਾ ਸੀ, ਪਰ ਉਹਨੇ ਲਏ ਨਹੀਂ। ਇਹ ਜਿਹੜੀ ਤੁਸੀਂ ਬਾਹਰ ਝਲਕ ਦੇਖ ਰਹੇ ਹੋ, ਇਹ ਝਲਕ ਅਰਬ ਸਾਗਰ ਦੀ ਹੈ। ਅਤੇ ਤੁਸੀਂ ਇਹ ਲਗਾ ਲਓ ਕਿ ਅਰਬ ਸਾਗਰ ਦੀ ਮੂੰਹ ਦਿਖਾਈ ਲਗਾ ਲਓ ਤੁਸੀਂ ਇਹਨੂੰ। ਬਾਕੀ ਆਉਣ ਵਾਲੇ ਜਿਹੜੀ ਟਾਈਮ ਆਊਗਾ, ਆਉਣ ਵਾਲੇ ਦਿਨ ਹੈ, ਆਪਾਂ ਅਰਬ ਸਾਗਰ 'ਚ ਹੀ ਰਹਿਣਾ ਜ਼ਿਆਦਾਤਰ ਤਾਂ। ਇਹ ਮੂੰਹ ਦਿਖਾਈ ਲਗਾ ਲਓ ਤੁਸੀਂ। ਲਓ ਜੀ, ਇਹ ਜਿਹੜਾ ਸ਼ਾਨਦਾਰ ਜਿਹਾ ਸਟੇਸ਼ਨ ਹੈ, ਇਹ ਗੋਆ ਦਾ ਸਟੇਸ਼ਨ ਹੈ। ਆਉਂਦੇ ਹੋਏ ਅਸੀਂ ਵਿਜ਼ਿਟ ਕਰਾਂਗੇ ਅਤੇ ਇਸ ਸਟੇਸ਼ਨ ਦਾ ਨਾਮ ਹੈ ਮੜਗਾਉਂ। ਕੇਰਲਾ ਆਉਣ 'ਤੇ ਬਹੁਤ ਹੀ ਸ਼ਾਨਦਾਰ ਜੀ ਨਦੀਆਂ ਸਵਾਗਤ ਕਰ ਰਹੀਆਂ। ਅੱਜ ਦੀ ਰਾਤ ਕਰਾਂਗੇ ਨੀਂਦਰ ਪੂਰੀ ਬੜੇ ਆਰਾਮ ਦੇ ਨਾਲ ਅਤੇ ਆਜੋ ਸੌਂਦੇ ਆ ਹੁਣ ਅਤੇ ਮਿਲਦੇ ਆ ਸਵੇਰੇ।
ਬਹੁਤ ਹੀ ਸ਼ਾਨਦਾਰ ਜੀ ਸਵੇਰ ਨੇ ਅਤੇ ਬਹੁਤ ਹੀ ਸ਼ਾਨਦਾਰ ਜਿਹੇ ਵਿਊ ਨੇ ਸਾਡਾ ਸਵਾਗਤ ਕੀਤਾ। ਅਤੇ ਉਹ ਤੇਰੀ ਥੱਲੇ ਤਾਂ ਮੈਂ ਦੇਖਿਆ ਹੀ ਨਹੀਂ, ਥੱਲੇ ਤਾਂ ਕੁਛ ਵੀ ਨਹੀਂ ਸੀ ਹੈਗਾ ਪਲੇਟਫਾਰਮ। ਅਤੇ ਹੁਣੇ ਹੁਣੇ ਬਾਰਿਸ਼ ਪੈ ਕੇ ਹਟੀ ਹੈ। ਅਤੇ welcome ਹੈ ਤੁਹਾਡਾ ਕੇਰਲਾ ਦੇ ਵਿੱਚ। ਦੇਖੋ ਕਿੰਨਾ ਸ਼ਾਨਦਾਰ ਵਿਊ ਹੈ। ਅਤੇ ਅਸੀਂ ਹੁਣ ਜਾਵਾਂਗੇ ਅਰਨਾਕੁਲਮ ਰੇਲਵੇ ਸਟੇਸ਼ਨ। ਲੋ ਜੀ, ਅਸੀਂ ਹੁਣ ਪਹੁੰਚ ਗਏ ਰੇਲਵੇ ਸਟੇਸ਼ਨ। ਅਤੇ ਭੈਣ ਜੀ ਜਿਹੜੇ ਅੱਗੇ ਮੇਰੇ ਤੋਂ ਜਾ ਰਹੇ ਹੈ, ਇਹ ਸਿਸਟਰ ਹੈ ਖੰਨਾ ਚਰਚ ਦੇ ਵਿੱਚ। ਅਤੇ ਜ਼ਿਆਦਾਤਰ ਜਿੰਨੇ ਚਰਚ ਦੇ ਵਿੱਚ ਪਾਦਰੀ ਹੈ ਜਾਂ ਸਿਸਟਰ ਹੈ, ਉਹ ਜ਼ਿਆਦਾਤਰ ਕੇਰਲਾ ਤੋਂ ਹੈ। ਕੇਰਲਾ ਤੋਂ ਹੀ ਪੰਜਾਬ ਦੇ ਵਿੱਚ ਜਿੰਨੇ ਚਰਚ ਹੈ ਉਹਨਾਂ ਨੂੰ ਆਪਰੇਟ ਕਰ ਰਹੇ ਹੈ, ਜ਼ਿਆਦਾਤਰ ਕੇਰਲਾ ਤੋਂ ਹੈ, ਕਿਉਂਕਿ ਇੱਥੇ ਕ੍ਰਿਸਚਨ ਬਹੁਤ ਜ਼ਿਆਦਾ ਹੈ। ਇੱਥੇ ਅੰਦਾਜ਼ਾ ਫੋਰਟੀ ਤੋਂ ਫੋਰਟੀ ਫਾਈਵ ਪਰਸੈਂਟ ਜਿਹੜੀ ਪਾਪੂਲੇਸ਼ਨ ਹੈ ਉਹ ਕ੍ਰਿਸਚਨ ਹੈ। ਰੇਲਵੇ ਸਟੇਸ਼ਨ ਤੋਂ ਆਟੋ ਲੈ ਲਿਆ ਮੈਂ ਅਤੇ ਹੁਣ ਮੈਂ ਜਾ ਰਿਹਾ ਆਪਣੇ ਹੋਟਲ 'ਚ। ਅਤੇ ਦੋ ਦਿਨ ਹੋ ਗਏ ਨਹਾਤਾ ਨਹੀਂ ਹੈਗਾ। ਨਹਾ ਧੋ ਕੇ ਉਸ ਤੋਂ ਬਾਅਦ ਅਸੀਂ ਜਾਵਾਂਗੇ ਚੁਰਾਈ ਬੀਚ 'ਚ। ਅਤੇ ਮੈਂ ਪਹੁੰਚ ਗਿਆ ਆਪਣੇ ਹੋਟਲ। ਬਹੁਤ ਸ਼ਾਨਦਾਰ ਜਿਹਾ ਹੋਟਲ ਹੈ ਅਤੇ ਮੈਂ ਇਹਨਾਂ ਦਾ ਕੰਟੈਕਟ ਨੰਬਰ ਪਾ ਦਾਂਗਾ ਤੁਹਾਨੂੰ। ਮਾਰਟ ਵਿਊ ਨਾਮ ਹੈ ਇਹਦਾ ਅਤੇ ਤੇਰ੍ਹਾਂ ਸੌ ਰੁਪਏ ਦੇ ਵਿੱਚ ਰੂਮ ਇੱਥੇ ਮਿਲ ਜਾਂਦਾ ਹੈ। ਬਾਕੀ ਰੂਮ ਮਹਿੰਗੇ ਹੀ ਬਹੁਤ ਹੈ ਇੱਥੇ, ਬਟ ਇਹ ਹੋਟਲ ਦਾ ਪ੍ਰਾਈਸ ਠੀਕ ਹੈ। ਅਤੇ ਇਹਨਾਂ ਦਾ ਕੰਟੈਕਟ ਨੰਬਰ ਪਾ ਦਾਂਗਾ ਮੈਂ ਅਤੇ ਰੂਮ ਵੀ ਸ਼ਾਨਦਾਰ ਹੈ। ਅਤੇ ਉਸ ਤੋਂ ਬਾਅਦ ਆਪਾਂ ਜਾਵਾਂਗੇ ਚੁਰਾਈ ਬੀਚ ਅਤੇ ਮਿਲਦੇ ਹਾਂ। ਇਹ ਕੇਰਲਾ ਦਾ ਬਹੁਤ ਸੋਹਣਾ ਸ਼ਹਿਰ ਕੋਚੀ ਹੈ। ਅਗਰ ਤੁਸੀਂ ਕੋਚੀ ਬਾਏ ਏਅਰ ਆਉਣਾ ਚਾਹੁੰਦੇ ਹੋ ਤਾਂ ਕੋਚੀ ਇੰਟਰਨੈਸ਼ਨਲ ਏਅਰਪੋਰਟ ਹੈਗਾ, ਇੱਥੇ ਤੁਸੀਂ ਬਾਏ ਏਅਰ ਆ ਸਕਦੇ ਹੋ। ਅਤੇ ਅਗਰ ਤੁਸੀਂ ਬਾਈ ਟ੍ਰੇਨ ਆਉਣਾ ਚਾਹੁੰਦੇ ਹੋ ਤਾਂ ਇੱਥੇ ਅਰਨਾਕੁਲਮ ਰੇਲਵੇ ਸਟੇਸ਼ਨ ਹੈ, ਜਿੱਥੇ ਤੁਸੀਂ ਬਾਏ ਏਅਰ ਕੋਚੀ ਆ ਸਕਦੇ ਹੋ ਬੜੇ ਆਰਾਮ ਦੇ ਨਾਲ। ਅਤੇ ਅਗਰ ਤੁਸੀਂ ਬਾਏ ਰੋਡ ਆਉਣਾ ਚਾਹੁੰਦੇ ਹੋ ਤਾਂ ਛੱਬੀ ਸੌ ਕਿਲੋਮੀਟਰ ਦੇ ਆਸ-ਪਾਸ ਹੈ ਚੰਡੀਗੜ੍ਹ ਤੋਂ ਕੋਚੀ, ਅਤੇ ਤੁਸੀਂ ਬਾਏ ਰੋਡ ਵੀ ਆ ਸਕਦੇ ਹੋ। ਲਓ ਜੀ, ਇਹ ਤੁਹਾਡੀ ਅੱਖਾਂ ਦੇ ਸਾਹਮਣੇ ਮਰੀਨ ਡਰਾਈਵ ਹੈ। ਅਤੇ ਮਰੀਨ ਦਾ ਮਤਲਬ ਹੁੰਦਾ ਸਮੁੰਦਰ, ਡਰਾਈਵ ਦਾ ਮਤਲਬ ਹੁੰਦਾ ਡਰਾਈਵ ਕਰਨਾ। ਅਤੇ ਇਹ ਜਿਹੜਾ ਸਾਰਾ ਬੀਚ ਹੈ, ਇਸ ਜਗ੍ਹਾ 'ਤੇ ਸਮੁੰਦਰ ਦੀ ਡਰਾਈਵ ਹੁੰਦੀ ਹੈ, ਯਾਨੀ ਕਿ ਤੁਸੀਂ ਇਹ ਬੋਟ 'ਤੇ ਬੈਠ ਕੇ ਸਮੁੰਦਰ ਦੀ ਯਾਤਰਾ ਕਰ ਸਕਦੇ ਹੋ। ਇਸ ਜਗ੍ਹਾ 'ਤੇ ਤੁਸੀਂ ਬਹੁਤ ਸੋਹਣੀ ਫੋਟੋਗ੍ਰਾਫੀ ਕਰ ਸਕਦੇ ਹੋ ਅਤੇ ਸਮੁੰਦਰ ਦੀਆਂ ਬਹੁਤ ਠੰਡੀਆਂ ਅਤੇ ਮਿੱਠੀਆਂ ਹਵਾਵਾਂ ਆਉਂਦੀਆਂ ਇੱਥੇ। ਅਤੇ ਰਾਤ ਦਾ ਵਿਊ ਵੀ ਉੱਥੇ ਬਹੁਤ ਜ਼ਬਰਦਸਤ ਹੁੰਦਾ ਹੈ। ਰਾਤ ਨੂੰ ਮੈਰੀਨ ਡਰਾਈਵ ਕੁਛ ਇਸ ਤਰ੍ਹਾਂ ਦਾ ਲੱਗਦਾ ਹੈ। ਚਲੋ ਆਪਾਂ ਵੀ ਯਾਤਰਾ ਕਰਦੇ ਹਾਂ ਸਮੁੰਦਰ ਦੀ। ਅਤੇ ਮੈਂ ਤਾਂ ਬਹੁਤ ਜ਼ਿਆਦਾ ਉਤਾਵਲਾ ਹੋ ਰਿਹਾ ਕਰੂਜ਼ 'ਚ ਬੈਠਣ ਵਾਸਤੇ, ਕਰੂਜ਼ ਦੇ ਵਿੱਚ ਬੈਠ ਕੇ ਸ਼ਾਂਤੀ ਦੇ ਨਾਲ ਸਮੁੰਦਰ ਦੀ ਯਾਤਰਾ ਕਰਨ ਵਾਸਤੇ। ਜਿਸ ਹੋਟਲ 'ਚ ਮੈਂ ਰੁਕਿਆ, ਇੱਥੋਂ ਉਸ ਹੋਟਲ ਦੀ ਦੂਰੀ ਪੰਜ ਸੱਤ ਸੌ ਮੀਟਰ ਹੈ। ਤੁਸੀਂ ਬੜੇ ਆਰਾਮ ਦੇ ਨਾਲ ਪੈਦਲ ਆ ਸਕਦੇ ਹੋ ਇੱਥੇ। ਅਤੇ ਅਗਰ ਤੁਸੀਂ ਆਟੋ 'ਤੇ ਆਉਣਾ ਚਾਹੁੰਦੇ ਹੋ ਤਾਂ ਤੀਹ ਚਾਲੀ ਰੁਪਏ ਲਊਗਾ ਆਟੋ ਵਾਲਾ, ਬੜੇ ਆਰਾਮ ਨਾਲ ਤੁਹਾਨੂੰ ਇੱਥੇ ਛੱਡ ਦੇਊਗਾ।
ਤੇ ਆਪਾਂ ਵੀ ਲੈਂਦੇ ਆ ਹੁਣ ਕਰੂਜ਼ ਦੀ ਟਿਕਟ। ਤੇ ਤੁਸੀਂ ਟਿਕਟ ਇਹਦੀ ਔਨਲਾਈਨ ਤੇ ਆਫਲਾਈਨ ਦੋਨੋਂ ਤਰੀਕੇ ਨਾਲ ਲੈ ਸਕਦੇ ਹੋ। ਤੇ ਔਨਲਾਈਨ ਟਿਕਟ ਕਰਨ ਵਾਸਤੇ ਮੈਂ ਤੁਹਾਨੂੰ ਲਿੰਕ ਪਾ ਦਾਂਗਾ ਥੱਲੇ ਡਿਸਕ੍ਰਿਪਸ਼ਨ 'ਚ, ਉਹ ਚੈੱਕ ਕਰ ਲਿਓ। ਤੇ ਆਫਲਾਈਨ ਤੁਸੀਂ ਇੱਥੇ ਬੜੇ ਆਰਾਮ ਦੇ ਨਾਲ, ਤੁਹਾਨੂੰ ਤਿੰਨ ਸੌ ਰੁਪਈਏ ਪਰ ਪਰਸਨ ਦਾ ਲੈਂਦੇ ਆ ਕਰੂਜ਼ ਦੇ ਵਿੱਚ ਯਾਤਰਾ ਕਰਾਉਣ ਦਾ। ਤੇ ਇਹ ਸਾਹਮਣੇ ਮੇਰਾ ਕਰੂਜ਼ ਹੈ, ਮੁੰਨਾਰ ਦੇ ਨਾਂ 'ਤੇ ਹੈ, ਮੁੰਨਾਰ ਟੂ। ਤੇ ਕਰੂਜ਼ ਜ਼ਿਆਦਾ ਵੱਡਾ ਤਾਂ ਮਿਲਿਆ ਨਹੀਂ, ਛੋਟਾ ਹੀ ਮਿਲਿਆ। ਤੇ ਆਓ ਚੱਲਦੇ ਹਾਂ ਜੀ, ਦੇਖਦੇ ਹਾਂ ਕਿੱਦਾਂ ਦਾ ਐਕਸਪੀਰੀਅੰਸ ਹੁੰਦਾ। ਡਬਲ ਟੈਕਰ ਕਰੂਜ਼ ਹੈ ਸਾਡਾ ਇਹ। ਉੱਪਰਲੀ ਸਾਈਡ ਵੀ ਲੋਕ ਬੈਠੇ ਆ ਤੇ ਥੱਲੀ ਸਾਈਡ ਵੀ ਲੋਕ ਬੈਠ ਸਕਦੇ ਆ ਬੜੇ ਆਰਾਮ ਦੇ ਨਾਲ। ਤੇ ਉੱਪਰ ਦਾ ਰਸਤਾ ਇਹ ਹੈ ਤੇ ਸਾਈਡਾਂ ਦੇ ਵਿੱਚ ਦੋ ਵਾਸ਼ਰੂਮ ਹੈ, ਇਸ ਸਾਈਡ ਵੀ ਹੈਗਾ, ਲੈਫਟ ਸਾਈਡ ਵੀ, ਰਾਈਟ ਸਾਈਡ ਵੀ। ਤੇ ਬਾਹਰ ਦਾ ਨਜ਼ਾਰਾ ਦੇਖੋ ਕੁਛ, ਸਮੁੰਦਰ ਕਿੰਨਾ ਸ਼ਾਨਦਾਰ ਲੱਗ ਰਿਹਾ। ਤੇ ਚੱਲ ਪਿਆ ਕਰੂਜ਼ ਸਾਡਾ। ਦੇਖੋ ਕਿੰਨੀ ਸ਼ਾਂਤੀ ਦੇ ਨਾਲ ਬੜੀ ਵਧੀਆ ਤਰੀਕੇ ਨਾਲ ਚੱਲ ਰਿਹਾ, ਬਿਲਕੁਲ ਵੀ ਹਿੱਲ ਜੁਲ ਨਹੀਂ ਹੋ ਰਹੀ, ਬੜੇ ਆਰਾਮ ਦੇ ਨਾਲ ਚੱਲ ਰਿਹਾ। ਦੇਖੋ ਕਿੰਨਾ ਸੋਹਣਾ ਮਾਹੌਲ ਹੈ। ਇਹ ਤੁਹਾਡੀ ਅੱਖਾਂ ਦੇ ਸਾਹਮਣੇ ਮਟੀਰੀਅਲ ਕਰੂਜ਼ ਹੈ ਤੇ ਇਸ ਜਗ੍ਹਾ 'ਤੇ ਲੱਗੂਗਾ। ਜਿਹੜੇ ਐਕਟਿਵਾ ਵਾਲੇ, ਮੋਟਰਸਾਈਕਲ ਵਾਲੇ ਖੜ੍ਹੇ ਹੈ, ਉਹ ਇਹਦੇ ਵਿੱਚ ਬੈਠ ਜਾਣਗੇ ਤੇ ਜਿਹੜੇ ਵੀ ਇਹਦੇ ਇਹਦੇ ਵਿੱਚ ਗੱਡੀਆਂ, ਕਾਰਾਂ ਤੇ ਮੋਟਰਸਾਈਕਲ ਵਾਲੇ ਖੜ੍ਹੇ ਹੈ, ਉਹ ਇਸ ਜਗ੍ਹਾ 'ਤੇ ਉਤਰ ਜਾਣਗੇ। ਅਗਰ ਇਹ ਦੂਰ ਦੀ ਘੁੰਮ ਕੇ ਆਉਣਾ ਪਏ ਇਹਨਾਂ ਨੂੰ, ਕਾਫੀ ਦੂਰ ਤੋਂ ਘੁੰਮ ਕੇ ਆਉਣਾ ਪੈਂਦਾ, ਇਸ ਕਰਕੇ ਗੱਡੀਆਂ, ਕਾਰਾਂ ਇਹਦੇ ਵਿੱਚ ਸਵਾਰ ਹੋ ਕੇ ਇਸ ਜਗ੍ਹਾ 'ਤੇ ਉਤਰ ਆਉਂਦੀਆਂ ਤੇ ਇਸ ਜਗ੍ਹਾ ਤੋਂ ਇਹ ਲੋਡ ਕਰਕੇ ਦੂਜੇ ਪਾਸੇ ਇਹਨਾਂ ਨੂੰ ਛੱਡ ਦਿੰਦਾ ਹੈ। ਲੋ ਜੀ, ਇਹ ਕੋਸਟ ਗਾਰਡ ਬੋਟ ਹੈ ਤੇ ਇੰਡੀਅਨ ਆਰਮੀ ਦੀ ਹੈ ਤੇ ਇਹ ਹਲਚਲ ਦੇ ਉੱਪਰ ਧਿਆਨ ਰੱਖਦੇ ਆ ਇੱਥੇ ਪੂਰਾ। ਕੋਚੀ ਸ਼ਹਿਰ ਦੀ ਇਹ ਬਿਲਡਿੰਗ ਉੱਨੀ ਸੌ ਤੀਹ ਈਸਵੀ ਦੇ ਵਿੱਚ ਬ੍ਰਿਟਿਸ਼ ਗੌਰਮੈਂਟ ਦੁਆਰਾ ਬਣਾਈ ਗਈ ਸੀ ਤੇ ਇਸ ਬਿਲਡਿੰਗ ਦਾ ਨਾਂ ਵਿਲਿੰਡਿੰਗ ਦੀਪ ਹੈ। ਤੇ ਜਿਹੜਾ ਇਹਦਾ ਨਾਂ ਹੈ, ਉਹ ਜਿਹੜਾ ਭਾਰਤ ਦਾ ਤਤਕਾਲ ਵਾਇਸਰਾਏ ਸੀ ਲਾਰਡ ਵਿਲਿੰਡਿੰਗ, ਉਸ ਦੇ ਨਾਂ 'ਤੇ ਰੱਖਿਆ ਗਿਆ। ਹੁਣ ਇਸ ਜਗ੍ਹਾ 'ਤੇ ਪਰਯਟਕ ਸਥਲ ਹੈ।
Sol y arena, oh so bright. Baila conmigo toda la night. El ritmo suena, can you feel? Move your body, it's so real. Vuélvete loco, don't stop now. Sigue el ritmo, I'll show you how. Fuego en el aire, burning high. Feel the heat bajo el sky. Baila, baila, sin parar. Shake your body, shine like star. Baila, baila, en el mar. Keep it going, no queda igual.
Luna llena, shining down, pies descalzos on the ground. Latido fuerte, boom, boom, boom. Take me higher, feel the zoom.
ਲੋ ਜੀ, ਇਹ ਹੈ ਕੋਚੀ ਬੰਦਰਗਾਹ। ਕੋਚੀ ਬੰਦਰਗਾਹ ਕੋਚੀ ਸ਼ਹਿਰ ਦਾ ਦਿਲ ਹੈ, ਕਿਉਂਕਿ ਇੱਥੋਂ ਮਾਲ ਲਿਆਇਆ ਜਾਂਦਾ ਅਤੇ ਲਿਜਾਇਆ ਜਾਂਦਾ ਦੇਸਾਂ ਵਿਦੇਸਾਂ ਦੇ ਵਿੱਚ। ਅਤੇ ਸਮੁੰਦਰ ਦੀ ਰਾਣੀ ਵੀ ਕਿਹਾ ਗਿਆ ਕੋਚੀ ਨੂੰ। ਅਰਬ ਸਾਗਰ 'ਤੇ ਸਥਿਤ ਇਹ ਬੰਦਰਗਾਹ ਨੈਚੁਰਲ ਬੰਦਰਗਾਹ ਹੈ ਅਤੇ ਤੇਰ੍ਹਾਂ ਪੁਆਇੰਟ ਪੰਜ ਮਿਲੀਅਨ ਟਨ ਹਰ ਸਾਲ ਕਾਰਗੋ ਸੰਭਾਲਦਾ ਕੋਚੀ ਬੰਦਰਗਾਹ। ਅਤੇ ਲਗਭਗ ਗਿਆਰ੍ਹਾਂ ਸੌ ਸਮੁੰਦਰੀ ਜਹਾਜ਼ ਹਰ ਸਾਲ ਇਸ ਬੰਦਰਗਾਹ 'ਤੇ ਆਉਂਦੇ ਅਤੇ ਜਾਂਦੇ ਆ। ਤੇਰ੍ਹਾਂ ਸੌ ਇਕਤਾਲੀ ਈਸਵੀ ਦੇ ਵਿੱਚ ਬਣੀ ਇਹ ਬੰਦਰਗਾਹ ਭਾਰਤ ਦੇ ਕਾਰੋਬਾਰ ਵਾਸਤੇ ਬਹੁਤ ਮਹੱਤਵਪੂਰਨ ਬੰਦਰਗਾਹ ਸੀ, ਕਿਉਂਕਿ ਭਾਰਤ ਦੇ ਵਿੱਚ ਜਿੰਨੇ ਮਸਾਲੇ ਪੈਦਾ ਹੁੰਦੇ ਸਨ, ਉਹ ਇਸ ਬੰਦਰਗਾਹ ਰਾਹੀਂ ਦੇਸਾਂ ਵਿਦੇਸਾਂ ਦੇ ਵਿੱਚ ਪਹੁੰਚਾਏ ਜਾਂਦੇ ਸਨ। ਅਤੇ ਸੰਨ ਪੰਦਰਾਂ ਸੌ ਤਿੰਨ ਈਸਵੀ ਦੇ ਵਿੱਚ ਇਸ ਬੰਦਰਗਾਹ ਉੱਪਰ ਪੁਰਤਗਾਲੀਆਂ ਨੇ ਕਬਜ਼ਾ ਕਰ ਲਿਆ ਸੀ ਅਤੇ ਸੋਲ੍ਹਾਂ ਸੌ ਤਰੇਂਹਠ ਈਸਵੀ ਦੇ ਵਿੱਚ ਪੁਰਤਗਾਲੀਆਂ ਕੋਲੋਂ ਡੱਚਾਂ ਨੇ ਇਹ ਬੰਦਰਗਾਹ ਖੋਹ ਲਈ ਸੀ। ਡੱਚ ਹੋਇਆ ਇੱਕ, ਉਹਨਾਂ ਨੇ ਕਬਜ਼ਾ ਕਰ ਲਿਆ ਸੀ ਇਸ ਬੰਦਰਗਾਹ 'ਤੇ। ਅਤੇ ਉੱਨੀ ਸੌ ਬੱਤੀ ਈਸਵੀ ਦੇ ਵਿੱਚ ਬ੍ਰਿਟਿਸ਼ ਗੌਰਮੈਂਟ ਨੇ ਇਸ ਬੰਦਰਗਾਹ ਨੂੰ ਪ੍ਰਮੁੱਖ ਬੰਦਰਗਾਹ ਘੋਸ਼ਿਤ ਕਰ ਦਿੱਤਾ ਸੀ, ਇੰਟਰਨੈਸ਼ਨਲ ਬੰਦਰਗਾਹ। ਇਹ ਕੁਝ ਪੁਰਾਣੇ ਤੱਥ ਸੀ ਕੋਚੀ ਬੰਦਰਗਾਹ ਦੇ।
ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਆਓ ਚੜ ਗਈ ਜਵਾਨੀ ਵੇਖ ਅੱਗ ਵਰਗੀ ਨੀ ਸਾਡੇ ਗੱਭਰੂ ਜੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ। ਆਓ ਚਾਦਰਿਆਂ ਨਾਲ ਚੁੰਨੀਆਂ ਨੇ ਖੈਂਦੀਆਂ, ਹੋ ਚੁੰਨੀਆਂ ਨੇ ਖੈਂਦੀਆਂ। ਆ ਮੁੰਡਿਆਂ ਦੇ ਗਲਾਂ ਵਿੱਚ ਕੈਂਠੇ ਫੱਬਦੇ ਤੇ ਕੁੜੀਆਂ ਦੇ ਮਹਿੰਦੀਆਂ। ਪੱਗਾਂ ਨਾਲ ਕਰਦੀਆਂ ਮੈਚਿੰਗ ਸੂਟਾਂ ਦੀ ਅੱਜ ਕੁੜੀਆਂ ਹੱਟਾਂ ਤੇ। ਭੰਗੜਾ ਪਊਗਾ ਹੈਵੀ ਵੇਟ ਬੱਲੀਏ ਨੀ ਹੱਥ ਮਾਰ ਕੇ ਪੱਟਾਂ ਤੇ।
ਲਓ ਜੀ, ਅਸੀਂ ਆ ਗਏ ਹਾਂ ਵਾਪਿਸ ਤੇ ਹੁਣ ਅਸੀਂ ਚੱਲਦੇ ਹਾਂ ਵਾਟਰ ਮੈਟਰੋ ਵਾਲੇ ਪਾਸੇ ਤੇ ਮੈਂ ਤੁਹਾਨੂੰ ਦਿਖਾਉਂਦਾ ਵਾਟਰ ਮੈਟਰੋ। ਜੀ ਹਾਂ, ਕੋਚੀ ਦੇ ਵਿੱਚ ਵਾਟਰ ਮੈਟਰੋ ਹੈ। ਲਓ ਜੀ, ਇਹ ਹੈ ਕੋਚੀ ਦੀ ਵਾਟਰ ਮੈਟਰੋ ਤੇ ਨੱਬੇ ਲੋਕਾਂ ਨੂੰ ਇੱਕ ਵਾਰ ਦੇ ਵਿੱਚ ਲੈ ਕੇ ਜਾਂਦੀ ਹੈ। ਤੇ ਇਹਦਾ ਚਾਰਟ ਹੈ, ਜਿੱਥੇ ਜਿੱਥੇ ਤੁਸੀਂ ਯਾਤਰਾ ਕਰਨਾ ਚਾਹੁੰਦੇ ਹੋ ਤਾਂ ਇਹ ਵਾਟਰ ਮੈਟਰੋ ਤੁਹਾਨੂੰ ਉੱਥੇ ਲੈ ਕੇ ਜਾਊਗੀ। ਆਜੋ ਲੈਂਦੇ ਹਾਂ ਟਿਕਟ। ਟਿਕਟ ਦੀ ਲਾਈਨ ਤਾਂ ਲੰਬੀ ਲੱਗੀ ਵੀ ਹੈ, ਚਲੋ ਕੋਈ ਨਹੀਂ ਲੈਂਦੇ ਹਾਂ। ਲਓ ਜੀ, ਮਿਲ ਗਈ ਆਪਾਂ ਨੂੰ ਟਿਕਟ ਤੇ ਐਂਟਰੀ ਕਰਨ ਲੱਗੇ ਵਾਟਰ ਮੈਟਰੋ ਵਾਲੇ ਪਾਸੇ। ਖੁੱਲ੍ਹ ਜਾ ਭਾਈ। ਲਓ ਜੀ, ਖੁੱਲ੍ਹ ਗਿਆ ਤੇ ਇਹ ਲੋਕ ਵੇਟਿੰਗ ਕਰ ਰਹੇ ਆ, ਆਪਣੀ ਵਾਰੀ ਦੇ ਇੰਤਜ਼ਾਰ ਕਰ ਰਹੇ ਆ ਸਾਰੇ। ਇੱਕ ਵਾਰ ਦੇ ਵਿੱਚ ਨੱਬੇ ਲੋਕਾਂ ਨੂੰ ਲੈ ਕੇ ਜਾਂਦੀ ਹੈ ਮੈਟਰੋ। ਤੇ ਇਹਦੀ ਇੱਕ ਖਾਸੀਅਤ ਹੈ, ਇਹ ਡੀਜ਼ਲ 'ਤੇ ਨਹੀਂ ਚੱਲਦੀ, ਪੈਟਰੋਲ 'ਤੇ ਨਹੀਂ ਚੱਲਦੀ, ਇਲੈਕਟ੍ਰਿਕ ਮੈਟਰੋ ਹੈ, ਬਿਜਲੀ ਦੇ ਨਾਲ ਚੱਲਦੀ ਹੈ, ਚਾਰਜ ਹੁੰਦੀ ਹੈ ਤੇ ਬਿਜਲੀ ਦੀ ਇਲੈਕਟ੍ਰਿਕ ਮੋਟਰ ਲੱਗੀ ਵੀ ਹੈ। ਕੋਈ ਸ਼ੋਰ ਨਹੀਂ ਹੈਗਾ ਇਹਦਾ, ਬਿਲਕੁਲ ਸਾਇਲੈਂਟ ਹੈ। ਤੇ ਭਾਰਤ ਸਰਕਾਰ ਦੁਆਰਾ ਇਹ ਜਿਹੜਾ ਪ੍ਰੋਜੈਕਟ ਹੈ ਹੁਣੇ ਲੋਂਚ ਕੀਤਾ ਥੋੜ੍ਹੇ ਦਿਨ ਪਹਿਲਾਂ। ਤੇ ਇੱਥੇ ਦੇ ਜਿਹੜੇ ਸਥਾਨੀ ਲੋਕ ਹੈ, ਜਿੱਥੇ ਪਹਿਲਾਂ ਲੋਕ ਜਾ ਨਹੀਂ ਸਕਦੇ ਸੀ, ਹੁਣ ਇਹ ਵਾਟਰ ਮੈਟਰੋ ਦੇ ਰਾਹੀਂ ਉਸ ਜਗ੍ਹਾ 'ਤੇ ਆਰਾਮ ਦੇ ਨਾਲ ਚਲੇ ਜਾਂਦੇ ਆ। ਲਓ ਜੀ, ਇੱਧਰ ਸਾਈਡ ਭੈਣ ਜੀ ਜਾਣਕਾਰੀ ਦੇ ਰਹੇ ਆ ਮੈਟਰੋ ਬਾਰੇ। ਆਵਾਜ਼ ਇਹਨਾਂ ਨੇ ਬਹੁਤ ਘੱਟ ਕਰੀ ਵੀ ਹੈ, ਮੈਂ ਤੁਹਾਨੂੰ ਦੱਸਣਾ ਕੀ ਕਹਿ ਰਹੇ ਹੈ। ਇਹ ਕਹਿ ਰਹੇ ਆ ਫਰੰਟ ਸਾਈਡ ਐਮਰਜੈਂਸੀ ਡੋਰ ਹੈ ਤੇ ਇਹ ਬੈਕ ਸਾਈਡ ਹੈ ਐਮਰਜੈਂਸੀ ਡੋਰ। ਤੇ ਬਾਈ ਚਾਂਸ ਕੋਈ ਹੁੱਟਰ ਵੱਜਦਾ ਤਾਂ ਤੁਸੀਂ ਇਹ ਜੈਕਟ ਪਾਉਣੀ ਹੈ। ਇਹ ਹੈ ਸੇਫਟੀ ਜੈਕਟ। ਇਹ ਦੱਸਣਗੇ ਤੁਹਾਨੂੰ ਕਿਸ ਤਰੀਕੇ ਨਾਲ ਪਾਉਣੀ ਹੈ, ਕਿਸ ਤਰੀਕੇ ਨਾਲ ਪਾ ਕੇ ਲੋਕ ਕਰ ਦੇਣੀ ਹੈ। ਕੋਈ ਵੀ ਹੁੱਟਰ ਵੱਜਦਾ ਜਾਂ ਕੋਈ ਐਮਰਜੈਂਸੀ ਕੰਡੀਸ਼ਨ ਆਉਂਦੀ ਹੈ ਤਾਂ ਤੁਸੀਂ ਇਹ ਲਾਈਫ ਜੈਕਟ ਪਾ ਕੇ ਆਸਾਨੀ ਦੇ ਨਾਲ ਪਾਣੀ ਦੇ ਵਿੱਚ ਤੈਰ ਸਕਦੇ ਹੋ। ਇਹਦੀ ਜਾਣਕਾਰੀ ਦੇ ਰਹੇ ਹੈ। ਤੇ ਇਹ ਵਾਟਰ ਮੈਟਰੋ ਦੀ ਫਰੰਟ ਵਾਲੀ ਸਾਈਡ ਹੈ ਤੇ ਐਮਰਜੈਂਸੀ ਘੰਟਾ ਹੈ ਵਜਾਉਣ ਵਾਸਤੇ। ਵੈਸੇ ਤਾਂ ਇਹ ਦੱਸ ਵੀ ਦਿੰਦੇ ਆ ਕਿ ਐਮਰਜੈਂਸੀ ਜੇ ਅਗਰ ਕੋਈ ਹੋ ਜੇ ਤਾਂ। ਸਮੁੰਦਰ ਦਾ ਨਜ਼ਾਰਾ ਦੇਖੋ ਤੁਸੀਂ ਮੈਟਰੋ ਦੇ ਫਰੰਟ ਵਾਲੇ ਗਲਾਸ ਦੇ ਨਾਲ। ਜਿਸ ਜਗ੍ਹਾ 'ਤੇ ਅਸੀਂ ਜਾ ਰਹੇ ਹਾਂ, ਉਸ ਜਗ੍ਹਾ ਤੋਂ ਇਹ ਮੈਟਰੋ ਵਾਪਸ ਆ ਰਹੀ ਹੈ ਤੇ ਦੇਖੋ ਕਿੰਨੀ ਸ਼ਾਨਦਾਰ ਲੱਗਦੀ ਹੈ। ਵਧੀਆ ਟੈਕਨੋਲੋਜੀ ਯੂਜ ਕਰੀ ਵੀ ਹੈ। ਬਿਲਕੁਲ ਸਾਇਲੈਂਟ ਹੈ ਮੈਟਰੋ, ਆਵਾਜ਼ ਤਾਂ ਹੈ ਹੀ ਨਹੀਂ ਇਹਦੇ ਵਿੱਚ, ਨਾ ਇਹਦਾ ਕਿਸੇ ਤਰੀਕੇ ਦਾ ਪ੍ਰਦੂਸ਼ਣ ਹੈ। ਦੇਖੋ ਕਿੰਨੀ ਸ਼ਾਨਦਾਰ ਲੱਗ ਰਹੀ ਹੈ। ਤੇ ਮੈਂ ਟਿਕਟ ਲਈ ਸੀ ਫੋਰਟ ਕੋਚੀ ਦੀ ਤੇ ਅਸੀਂ ਫੋਰਟ ਕੋਚੀ ਪਹੁੰਚਣ ਵਾਲੇ ਹਾਂ ਹੁਣ। ਤਕਰੀਬਨ ਪੰਜ ਕੁ ਮਿੰਟ ਲੱਗਣਗੇ ਸਿਰਫ।
ਤੇ ਦੇਖੋ ਕਿੱਦਾਂ ਹੁਲਾਰੇ ਮਾਰ ਰਹੀ ਹੈ ਮੈਟਰੋ। ਲਓ ਜੀ, ਅਸੀਂ ਪਹੁੰਚ ਗਏ ਹਾਂ ਮੈਟਰੋ ਸਟੇਸ਼ਨ 'ਤੇ। ਅਤੇ ਜਿਹਨਾਂ ਦਾ ਜਿਹੜਾ ਇਹਨਾਂ ਦਾ ਪਲੇਟਫਾਰਮ ਹੈ, ਇਹ ਵੀ ਪਾਣੀ ਦੇ ਵਿੱਚ ਉੱਪਰ ਨੀਚੇ ਹੁੰਦਾ। ਪਾਣੀ ਉੱਪਰ ਹੁੰਦਾ, ਪਲੇਟਫਾਰਮ ਉੱਪਰ ਹੋ ਜਾਂਦਾ, ਪਾਣੀ ਨੀਚੇ ਹੁੰਦਾ, ਨੀਚੇ ਹੋ ਜਾਂਦਾ। ਅਤੇ ਇਹ ਮੱਛੀਆਂ ਫੜਨ ਵਾਸਤੇ ਚਾਈਨੀਜ਼ ਨੈੱਟ ਲੱਗਿਆ ਹੋਇਆ, ਇਹ ਰਾਤ ਨੂੰ ਖੋਲ੍ਹ ਦਿੰਦੇ ਆ। ਅਤੇ ਇਹ ਹੈ ਜੀ Fort Kochi water metro station. ਅਤੇ ਮੈਂ ਤੁਹਾਨੂੰ ਲੋਕੇਸ਼ਨ ਰਾਹੀਂ ਦੱਸ ਰਿਹਾ ਕਿ ਅਸੀਂ ਕਿਹੜੀ ਜਗ੍ਹਾ 'ਤੇ ਪਹੁੰਚ ਗਏ। ਕੋਚੀ ਬਿਲਕੁਲ ਸਮੁੰਦਰ ਦੇ ਕਿਨਾਰੇ ਪਹੁੰਚ ਚੁੱਕੇ ਹਾਂ ਅਸੀਂ। ਲਓ ਜੀ, ਇਹ ਹੈ ਸਮੁੰਦਰ ਦਾ ਕਿਨਾਰਾ। ਆਜੋ ਦੇਖਦੇ ਹਾਂ ਸਮੁੰਦਰ ਦੇ ਨਜ਼ਾਰੇ। ਅਤੇ ਸਮੁੰਦਰ ਦੇ ਕਿਨਾਰੇ ਕਿਨਾਰੇ ਜਾ ਰਹੇ ਹਾਂ ਅਸੀਂ। ਅਤੇ ਜਿਹੜੇ ਸਾਈਡਾਂ ਦੇ ਵਿੱਚ ਦਰੱਖਤ ਲੱਗੇ ਹੋਏ ਆ, ਕਾਫੀ ਪੁਰਾਣੇ ਦਰੱਖਤ ਲੱਗੇ ਹੋਏ ਆ। ਅਤੇ ਛੋਟੀ ਛੋਟੀਆਂ ਦੁਕਾਨਾਂ ਆ। ਜੇ ਤੁਸੀਂ ਇੱਥੋਂ ਕੁਛ ਖਾਣਾ ਚਾਹੋ ਜਾਂ ਲੈਣਾ ਚਾਹੋ ਜਾਂ ਸ਼ੋਪਿੰਗ ਕਰਨਾ ਚਾਹੋ ਤਾਂ ਇਹ ਛੋਟੀ ਛੋਟੀਆਂ ਦੁਕਾਨਾਂ ਲੱਗੀਆਂ ਹੋਈਆਂ। ਪਰਲੀ ਸਾਈਡ ਸਮੁੰਦਰ ਹੈ। ਇਹ ਤੁਹਾਡੇ ਸਾਹਮਣੇ ਪੁਰਾਣੇ ਸਟੀਮ ਬੋਇਲਰ ਲੱਗੇ ਹੋਏ ਆ। ਪਹਿਲਾਂ ਜਿਹੜੇ ਪੁਰਾਣੇ ਸ਼ਿਪ ਚੱਲਦੇ ਹੁੰਦੇ ਸਨ, ਇਹਨਾਂ ਬੋਇਲਰਾਂ ਦੇ ਨਾਲ ਹੀ ਚੱਲਦੇ ਸੀ ਅਤੇ ਕੋਲੇ ਦੇ ਨਾਲ ਸ਼ਿਪ ਚੱਲਦੇ ਸੀ। ਜਿਸ ਤਰ੍ਹਾਂ ਰੇਲ ਗੱਡੀ ਦਾ ਇੰਜਣ ਚੱਲਦਾ, ਇਸੇ ਤਰੀਕੇ ਨਾਲ ਸ਼ਿਪ ਚੱਲਦੇ ਹੁੰਦੇ ਸਨ ਸਟੀਮ ਦੇ ਨਾਲ। ਅਤੇ ਅਸੀਂ ਸਮੁੰਦਰ ਦੇ ਕਿਨਾਰੇ ਕਿਨਾਰੇ ਚੱਲ ਰਹੇ ਹਾਂ ਅਤੇ ਸਮੁੰਦਰ ਦੀ ਆਵਾਜ਼ਾਂ ਤਾਂ ਆ ਰਹੀਆਂ, ਠੀਕ ਹੈ। ਬਸ ਇਹ ਸਾਈਡ ਦੇ ਵਿੱਚ ਸਮੁੰਦਰ ਹੈ। ਮੈਂ ਚੱਲ ਰਿਹਾ, ਦਿਖਾਉਂਦਾ ਤੁਹਾਨੂੰ ਸਮੁੰਦਰ ਵੀ। ਵਿਊ ਤਾਂ ਬਹੁਤ ਜ਼ਬਰਦਸਤ ਹੈ ਇੱਥੇ। ਲਓ ਜੀ, ਇਹ ਸਾਹਮਣੇ ਆ ਸਮੁੰਦਰ, ਦੇਖੋ ਕਿੰਨਾ ਸ਼ਾਨਦਾਰ ਹੈ। ਅਤੇ ਚੱਲਦੇ ਹਾਂ ਆਪਾਂ ਨੇੜੇ ਵੀ ਚੱਲਦੇ ਹਾਂ। ਬਹੁਤ ਸੋਹਣੀ ਹਵਾ ਲੱਗ ਰਹੀ ਹੈ ਇੱਥੇ। ਗਰਮੀ ਤਾਂ ਚਲੋ ਹੈਗੀ ਹੈ, ਪਰ ਹੁਣ ਇਸ ਟਾਈਮ ਨਹੀਂ ਗਰਮੀ ਲੱਗ ਰਹੀ, ਇਸ ਟਾਈਮ ਤਾਂ ਠੰਡੀਆਂ ਠੰਡੀਆਂ ਹਵਾ ਚੱਲ ਰਹੀਆਂ। ਅਤੇ ਬਹੁਤ ਦੂਰ ਦੂਰ ਤੋਂ ਲੋਕ ਆਉਂਦੇ ਆ ਕੋਚੀ ਸ਼ਹਿਰ ਦੇਖਣ ਵਾਸਤੇ, ਸਮੁੰਦਰ ਦੇਖਣ ਵਾਸਤੇ। ਅਤੇ ਇਹ ਵੀ ਪਰਯਟਕ ਹੈ, ਪਤਾ ਨਹੀਂ ਕਿੱਥੋਂ ਆਏ ਹੋਣੇ, ਦੂਰ ਦੂਰ ਤੋਂ ਆਉਂਦੇ ਆ ਕਾਫੀ ਪਰਯਟਕ ਇੱਥੇ। ਪਾਣੀ ਦੀ ਛੱਲਾਂ ਇੱਥੇ ਤੱਕ ਆਉਂਦੀਆਂ, ਕਿਉਂਕਿ ਇਹ ਜਿੰਨੇ ਪੱਥਰ ਆ ਸਾਰੇ ਗਿੱਲੇ ਹੋਏ ਪਏ ਆ। ਜਦੋਂ ਛੱਲ ਤੇਜ਼ ਆਉਂਦੀ ਹੋਣੀ ਤਾਂ ਇਹ ਉੱਪਰ ਤੱਕ ਮਾਰਦਾ ਹੋਣਾ ਚੱਕ ਕੇ ਪਾਣੀ। ਇਹ ਉੱਪਰ ਤੱਕ ਦੇਖੋ ਪੱਥਰ ਗਿੱਲੇ ਹੋਏ ਪਏ ਆ ਸਾਰੇ। ਅਤੇ ਦੇਖੋ ਕਿੰਨਾ ਸੋਹਣਾ ਦ੍ਰਿਸ਼ ਹੈ, ਸੂਰਜ ਛਿਪ ਰਿਹਾ ਹੈ ਅਤੇ ਪਾਣੀ ਦੇ ਵਿੱਚ ਸੂਰਜ ਦੀ ਜਿਹੜੀ ਲਾਲੀ ਹੈ ਉਹ ਦਿਖ ਦਿਖ ਰਹੀ ਹੈ ਸਰੇਆਮ ਪਾਣੀ ਦੇ ਵਿੱਚ। ਅਤੇ ਬਹੁਤ ਸੋਹਣਾ ਦ੍ਰਿਸ਼ ਹੈ। ਅਤੇ ਇਹ ਹੈ ਸਮੁੰਦਰ ਦੇ ਕਿਨਾਰੇ ਪਈਆਂ ਹੋਈਆਂ ਸਿੱਪੀਆਂ। ਪਾਣੀ ਇੱਕਦਮ ਆ ਗਿਆ ਸੀ, ਮੈਂ ਚੱਕੀਆਂ ਕੁਛ। ਇਹ ਮੇਰੇ ਹੱਥ ਦੇ ਵਿੱਚ ਜਿਹੜੀ ਸੀਪ ਮੰਨ ਲਓ ਡੈੱਡ ਹੋ ਜਾਂਦੀ ਹੈ, ਉਹਦੀਆਂ ਸਿੱਪੀਆਂ ਸਮੁੰਦਰ ਕੱਢ ਕੇ ਬਾਹਰ ਸੁੱਟ ਦਿੰਦਾ। ਇਹ ਸਾਰੀਆਂ ਸੀਪਾਂ ਹੀ ਸੀਪਾਂ ਪਈਆਂ। ਹਰ ਇੱਕ ਜਗ੍ਹਾ, ਹਰ ਇੱਕ ਸਥਾਨ ਤੁਹਾਨੂੰ ਕੋਈ ਸਿਖਾਉਂਦਾ ਹੈ, ਤੁਹਾਨੂੰ ਕੋਈ ਸਿੱਖਣ ਦਾ ਮੌਕਾ ਮਿਲਦਾ। ਅਤੇ ਮੈਂ ਇਹ ਸਥਾਨ ਤੋਂ ਇਹ ਸਿੱਖਿਆ ਕਿ ਜਿੰਨੇ ਸਾਡੇ ਧਾਰਮਿਕ ਸਥਾਨ ਹੈ, ਉਹ ਸਮੁੰਦਰ ਦੇ ਕਿਨਾਰੇ ਪਈਆਂ ਸਿੱਪੀਆਂ ਅਤੇ ਇਹ ਪੱਥਰ ਹੈ, ਪਰਮਾਤਮਾ ਨਹੀਂ ਹੈਗੇ ਉਹ। ਪਰਮਾਤਮਾ ਹੈ ਅਥਾਹ ਸਮੁੰਦਰ, ਜਿਹਦਾ ਕਿਸੇ ਨੂੰ ਕੁਛ ਪਤਾ ਹੀ ਨਹੀਂ।
ਤੇ ਪਰਮਾਤਮਾ ਦੀ ਨੇਚਰ ਇਹ ਦੇਖੋ, ਸੂਰਜ ਦੀ ਲਾਲੀ ਕਿਸ ਤਰ੍ਹਾਂ ਚਮਕ ਰਹੀ ਹੈ। ਬਹੁਤ ਜ਼ਬਰਦਸਤ ਸੀਨ ਹੈ। ਮੈਂ ਤੁਹਾਨੂੰ ਨਾ ਦੱਸ ਨਹੀਂ ਸਕਦਾ ਕਿੰਨਾ ਜ਼ਬਰਦਸਤ ਹੈ। ਮੈਨੂੰ ਨਹੀਂ ਪਤਾ ਵੀ ਤੁਹਾਨੂੰ ਕਿੰਨਾ ਕੁ ਸਮਝ ਆ ਰਿਹਾ, ਪਰ ਬਹੁਤ ਹੀ ਜ਼ਬਰਦਸਤ ਸੀਨ ਸੀ। ਦੇਖੋ। ਲਓ ਜੀ, ਪ੍ਰਕਿਰਤੀ ਦਾ ਸ਼ਾਨਦਾਰ ਜਿਹਾ ਆਨੰਦ ਲੈ ਕੇ ਅਸੀਂ ਚੱਲੇ ਹਾਂ ਮੈਟਰੋ ਰਾਹੀਂ ਵਾਪਿਸ। ਅਤੇ ਜਿਹੜੀ ਜਗ੍ਹਾ 'ਤੇ ਅਸੀਂ ਵਾਪਿਸ ਜਾਣਾ, ਉਸ ਜਗ੍ਹਾ ਨੂੰ ਕਹਿੰਦੇ ਆ ਹਾਈ ਕੋਰਟ, ਅਤੇ ਉਹਦੇ ਆਸ-ਪਾਸ ਹੀ ਮੇਰਾ ਜਿਹੜਾ ਹੋਟਲ ਹੈ ਮਾਰਟ ਵਿਊ, ਉਹ ਨਾਲ ਹੀ ਹੈ ਉਹਦੇ, ਅਤੇ ਪੰਜ ਸੱਤ ਸੌ ਮੀਟਰ ਦੂਰ ਹੈ। ਅਤੇ ਰਾਤ ਨੂੰ ਹੋਟਲ 'ਚ ਕਰਾਂਗੇ ਵਿਸ਼ਰਾਮ ਜਾ ਕੇ, ਅਤੇ ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।